ਫੈਡਰਲ ਇਲੈਕਸ਼ਨ ਸੋਮਵਾਰ ਅਠਾਈ ਅਪ੍ਰੈਲ ਨੂੰ ਹੋ ਰਹੀ ਹੈ। ਕੀ ਤੁਸੀਂ ਵੋਟ ਪਾਉਣ ਦੀ ਯੋਜਨਾ ਬਣਾ ਰਹੇ ਹੋ? ਇਹ ਜਾਣਨ ਲਈ ਕਿ ਕਿੱਥੇ ਅਤੇ ਕਦੋਂ ਵੋਟ ਪਾ ਸਕਦੇ ਹੋ, ਆਪਣੇ ਵੋਟਰ ਜਾਣਕਾਰੀ ਕਾਰਡ ਦੀ ਜਾਂਚ ਕਰੋ। ਪੋਲ ਬਾਰਾਂ ਘੰਟੇ ਲਈ ਖੁੱਲ੍ਹੇ ਹਨ। ਇੱਕ ਪ੍ਰਮਾਣਿਤ ਆਈਡੀ ਲਿਆਉਣਾ ਨਾ ਭੁੱਲੋ। ਜੇ ਤੁਸੀਂ ਵੋਟ ਪਾਉਣ ਲਈ ਰਜਿਸਟਰ ਨਹੀਂ ਹੋ, ਤਾਂ ਤੁਸੀਂ ਆਪਣੇ ਨਿਰਧਾਰਤ ਪੋਲਿੰਗ ਸਟੇਸ਼ਨ ਤੇ ਰਜਿਸਟਰ ਕਰ ਸਕਦੇ ਹੋ। ਇਹ ਸਾਡੀ ਵੋਟ ਹੈ। VOTING ਬਾਰੇ ਲੋੜੀਂਦੀ ਅਧਿਕਾਰਤ ਜਾਣਕਾਰੀ ਵਾਸਤੇ elections dot C A ਤੇ ਜਾਓ ਜਾਂ ਇੱਕ ਅੱਠ ਜ਼ੀਰੋ ਚਾਰ ਛੇ ਤਿੰਨ ਛੇ ਅੱਠ ਛੇ ਅੱਠ ਤੇ ਕਾਲ ਕਰੋ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਖਬਰ ਲੁਧਿਆਣੇ ਤੋਂ ਸਾਹਮਣੇ ਆਈ ਹੈ, ਜਿੱਥੇ ਸਿਹਤ ਵਿਭਾਗ ਵੱਲੋਂ ਡੈਰੀ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ ਹੈ, ਜਿਸ ਦੌਰਾਨ ਪਨੀਰ ਦੇ ਸੈਂਪਲ ਵੀ ਭਰੇ ਗਏ ਨੇ। ਤਸਵੀਰਾਂ ਮੌਕੇ ਦੀਆਂ ਸਾਂਝਾ ਕਰਵਾ ਰਹੇ, ਜਿੱਥੇ ਦੇਖ ਸਕਦੇ ਹੋ ਕਿ ਸਿਹਤ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਤੇ ਡੈਰੀ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ ਹੈ, ਜਿੱਥੇ ਜਾਂਚ ਦੇ ਦੌਰਾਨ ਕੁਝ ਖਾਮੀਆਂ ਵੀ ਪਾਈਆਂ ਗਈਆਂ ਨੇ। ਉੱਥੇ ਜੇ ਗੱਲ ਕੀਤੀ ਜਾਵੇ ਤਾਂ ਮੌਕੇ ਤੇ ਪਹੁੰਚੇ ਅਧਿਕਾਰੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਉੱਤੇ, ਜਿਸ ਫੈਕਟਰੀ ਦੇ ਵਿੱਚ ਦੁੱਧ ਹੀ ਨਹੀਂ ਹੈ, ਪਨੀਰ ਕਿੱਥੋਂ ਬਣਾਇਆ ਜਾ ਰਿਹਾ? ਇਹ ਸਵਾਲ ਵੀ ਜਿਹੜੇ ਨੇ ਖੜੇ ਕੀਤੇ ਜਾ ਰਹੇ ਨੇ। ਇੱਥੋਂ ਤੱਕ ਇਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇਸ ਫੈਕਟਰੀ ਦੇ ਵਿੱਚ ਯੂਰੀਆ ਦਿਖਾਈ ਦੇ ਰਿਹਾ ਹੈ, ਜਿਸ ਨੂੰ ਲੈ ਕੇ ਸ਼ੰਕਾ ਜਤਾਏ ਜਾ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸੇ ਦੇ ਨਾਲ ਪਨੀਰ ਤਿਆਰ ਹੁੰਦਾ ਹੋਵੇਗਾ, ਜੋ ਕਿ ਲੋਕਾਂ ਦੀ ਸਿਹਤ ਦੇ ਲਈ ਇੱਕ ਵੱਡਾ ਖਿਲਵਾੜ ਹੈ। ਤਾਂ ਲਗਾਤਾਰ ਅਸੀਂ ਦੇਖ ਰਹੇ ਹਾਂ, ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਸਿਹਤ ਵਿਭਾਗ ਵੱਖ-ਵੱਖ ਥਾਵਾਂ ਉੱਤੇ ਜਾ ਕੇ ਇਹਨਾਂ ਫੈਕਟਰੀਆਂ ਉੱਤੇ ਰੇਡ ਕਰਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਸਿਹਤ ਦੇ ਨਾਲ ਲੋਕਾਂ ਦੀ ਬਿਲਕੁਲ ਵੀ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਜੋ ਖਿਲਵਾੜ ਕੀਤਾ ਜਾਂਦਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਸਿਹਤ ਵਿਭਾਗ ਐਕਸ਼ਨ ਮੋਡ ਦੇ ਵਿੱਚ ਹੈ। ਤਾਂ ਲੁਧਿਆਣੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਫੈਕਟਰੀ ਡੇਅਰੀ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ, ਜਿੱਥੇ ਦੱਸਿਆ ਜਾ ਰਿਹਾ ਕਿ ਪਨੀਰ ਦਹੀਂ ਬਣਦਾ ਹੈ। ਤਾਂ ਜਿਸ ਦੌਰਾਨ ਮੌਕੇ ਤੇ ਹੀ ਔਨ ਲੋਕੇਸ਼ਨ ਸਿਹਤ ਵਿਭਾਗ ਦੀ ਟੀਮ ਰੇਡ ਕਰਨ ਪਹੁੰਚਦੀ ਹੈ, ਤਾਂ ਉਹਨਾਂ ਵੱਲੋਂ ਪਨੀਰ ਦੇ ਸੈਂਪਲ ਭਰੇ ਜਾਂਦੇ ਨੇ ਅਤੇ ਜਾਂਚ ਦੌਰਾਨ ਕੁਝ ਖਾਮੀਆਂ ਵੀ ਪਾਈਆਂ ਜਾਂਦੀਆਂ ਨੇ ਅਤੇ ਉਸ ਪਨੀਰ ਦੇ ਸੈਂਪਲ ਭਰ ਕੇ ਲੈਬ ਦੇ ਵਿੱਚ ਟੈਸਟ ਕਰਵਾਉਣ ਦੇ ਲਈ ਭੇਜੇ ਗਏ ਨੇ। ਅਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਬਾਜ਼ਾਰਾਂ ਦੇ ਵਿੱਚ ਘਟੀਆ ਜਿਹੜਾ ਪਨੀਰ ਹੈਗਾ ਹੈ, ਮਿਲਾਵਟ ਯੁਕਤ ਪਨੀਰ ਹੈਗਾ, ਉਹ ਘੱਟ ਰੇਟਾਂ ਦੇ ਵਿੱਚ ਵਿਕ ਰਿਹਾ, ਪਰ ਜਿਹੜੇ ਵਧੀਆ ਡਾਇਰੀ ਵਾਲੇ ਹੁੰਦੇ ਨੇ, ਜਿਹੜਾ ਕਿ ਮਿਲਾਵਟੀ ਤੋਂ ਦੂਰ ਹੋ ਕੇ ਆਪਣੀਆਂ ਚੀਜ਼ਾਂ ਤਿਆਰ ਕਰਦੇ ਨੇ, ਉਹਨਾਂ ਨੂੰ ਉਹ ਵੀ ਜਿਹੜੇ ਨੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੇ ਨੇ ਅਤੇ ਲੋਕ ਉਹਨਾਂ ਦਾ ਵੀ ਪਨੀਰ ਨਹੀਂ ਖਰੀਦਦੇ। ਇਸ ਤਰ੍ਹਾਂ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ, ਇਸ ਤਰ੍ਹਾਂ ਦੀਆਂ ਗੱਲਬਾਤ ਵੀ ਸਾਹਮਣੇ ਆਉਂਦੀ ਹੈ। ਤਾਂ ਇਸ ਪੂਰੇ ਮਾਮਲੇ ਨੂੰ ਬਿਆਨ ਕਰਨ ਦੌਰਾਨ ਮੌਕੇ ਤੇ ਪਹੁੰਚੇ ਇਸ ਫੈਕਟਰੀ ਦੇ ਵਿੱਚ ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ, ਸੁਣਦੇ ਹਾਂ।
ਮੈਮ, ਕਿਹੜੀ ਜਗ੍ਹਾ ਤੇ ਅੱਜ ਛਾਪੇਮਾਰੀ ਕੀਤੀ ਗਈ?
ਇਹ ਬਸੰਤ ਐਵਨਿਊ ਹੈ।
ਕੀ ਕੀ ਬਰਾਮਦ ਹੋਇਆ ਜੀ, ਕਿਹੜੇ ਕਿਹੜੇ ਸੈਂਪਲ ਲਏ ਨੇ?
ਇਹ ਹਲੇ ਸਾਡੀ ਟੀਮ ਲੈ ਰਹੀ ਹੈ ਸੈਂਪਲ ਤੇ ਡੇਅਰੀ ਕੰਪਲੈਕਸ ਹੈਬੋਵਾਲ, ਇਹਨਾਂ ਵੱਲੋਂ ਸਾਨੂੰ ਇਹ ਲੀਡ ਦਿੱਤੀ ਗਈ ਸੀ। ਅੱਜ ਸਾਡੇ ਨਾਲ ਲੋਕੇਸ਼ਨ ਸ਼ੇਅਰ ਹੋਈ ਹੈ। ਅਸੀਂ ਲੋਕੇਸ਼ਨ ਨੂੰ ਫੋਲੋ ਕਰਦੇ ਹੋਏ ਅਸੀਂ ਟੀਮ, ਸਾਡੀ ਫੂਡ ਟੀਮ, ਅਸੀਂ ਇੱਥੇ ਆਏ ਹਾਂ ਤੇ ਬਸੰਤ ਐਵੇਨਿਊ ਏਰੀਆ ਹੈ ਤੇ ਇੱਥੇ ਅ, ਪਹਿਲੇ ਉਸ 'ਚ ਦੇਖਣ ਨੂੰ ਮਿਲਿਆ ਕਿ ਪਨੀਰ ਔਰ ਕਰਡ ਹੈ ਪੈਕਡ। ਹਾਂਜੀ।
ਮੈਮ, ਕਈ ਤਰ੍ਹਾਂ ਦੇ ਕੈਮੀਕਲ ਵੀ ਨੇ, ਕੋਈ ਕੈਮੀਕਲ ਵਗੈਰਾ ਵੀ ਕਹਿੰਦੇ।
ਮੈਮ, ਕਿੰਨੀ ਕੁ ਮਾਤਰਾ ਹੋ
ਇਹ ਹਲੇ ਸਾਡੀ ਟੀਮ ਦੇਖ ਰਹੀ ਹੈ ਐਂਡ ਤੁਹਾਡੇ ਸਾਹਮਣੇ ਦੇਖੋ, ਹਲੇ ਉਹ ਦੇਖ ਰਹੇ ਹੈ ਤੇ ਬਾਅਦ ਚ ਪਤਾ ਚੱਲੇਗਾ ਕੀ ਕੁਝ ਹੈਗਾ। ਠੀਕ ਹੈ।
ਮੈਮ, ਕਿੰਨੀ ਕੁ ਮਾਤਰਾ ਕਿਹਾ ਜਾ ਸਕਦਾ ਪਨੀਰ ਦੀ?
ਉਹ ਕੈਲਕੂਲੇਟ ਕਰ ਰਹੇ ਆ ਹਲੇ।
ਕੁਝ ਪਤਾ ਲੱਗਿਆ ਜੀ ਕਿੱਥੇ ਕਿੱਥੇ ਇਹ ਦੁਕਾਨਾਂ ਤੇ ਦਿੰਦੇ ਸੀਗੇ?
ਇਹ ਨਹੀਂ ਪਤਾ ਕੁਝ ਵੀ।
ਤੇ ਮੈਡਮ, ਇਹ ਕਾਰਵਾਈ ਜਿਹੜੀ ਅੱਗੇ ਵੀ ਨਿਰੰਤਰ ਇੱਦਾਂ ਹੀ ਜਾਰੀ ਰਹੇਗੀ?
ਕੋਈ
ਹਾਂਜੀ, ਜਾ ਸਾਡੀ ਫੂਡ ਟੀਮ ਲਗਾਤਾਰ ਕਾਫੀ ਦੇਰ ਤੋਂ, ਇੱਕ ਡੇਢ ਮਹੀਨੇ ਤੋਂ ਲਗਾਤਾਰ ਕਾਰਵਾਈ ਕਰ ਰਹੀ ਹੈ।
ਬਿਲਕੁਲ,
ਠੀਕ ਹੈ।
ਲਗਾਤਾਰ ਕੰਮ ਕਰ ਰਹੇ ਨੇ, ਦੇਖਦੇ ਹਾਂ ਆਪਾਂ, ਦੇਖ ਹੀ ਰਹੇ
ਹਾਂਜੀ, ਸਵੇਰੇ ਸ਼ਾਮ
ਮੈਮ, ਇਹਨਾਂ ਦਾ ਕੋਈ
ਹਾਂ ਸਾਰੀ ਜਣੇ।
ਸੈਂਪਲਸ ਲੈ।
ਲਾਇਸੈਂਸ ਵਗੈਰਾ ਹੈ ਜੀ?
ਇਹ ਹਲੇ ਇਹਨਾਂ ਦਾ ਮਾਲਿਕ ਆਏ ਨਹੀਂ ਹੈਗੇ ਤੇ ਇਸ ਲਈ ਹਲੇ ਲਾਇਸੈਂਸ ਮਿਲਿਆ ਨਹੀਂ, ਕਿਉਂਕਿ ਇੱਥੇ ਖਾਲੀ ਉਹਨਾਂ ਦੇ ਵਰਕਰ ਹੈਗੇ ਆ। ਠੀਕ ਹੈ।
ਕੀ ਲੱਗਦਾ ਕੋਈ ਦੇਸੀ ਘਿਓ ਦਾ ਜਿਵੇਂ ਸਮੈਲ ਆ ਰਹੀ ਹੈ ਜਾਂ ਯੂਰੀਆ ਯਾਰੀਆ ਦਾ?
ਇਹ ਦੇਖੋ ਟੀਮ, ਇਹ ਆਪਾਂ ਨੂੰ ਕੁਝ ਕਹਿਣਾ ਇਸ ਤਰ੍ਹਾਂ ਮੁਸ਼ਕਿਲ ਹੈ ਤੇ ਟੀਮ ਆਪਣਾ ਕੰਮ ਕਰ ਰਹੀ ਹੈ। ਬਾਅਦ 'ਚ ਜਦੋਂ ਹੋ ਜਾਏਗੀ ਕਾਰਵਾਈ, ਆਪਣੀ ਰਿਪੋਰਟ ਤਿਆਰ ਕਰੇਗੀ ਔਰ ਸੈਂਪਲ ਲੈਣਗੇ। ਠੀਕ ਹੈ।
ਠੀਕ ਹੈ ਜੀ।
ਠੀਕ ਹੈ।